ਜਿਹੜਾ ਮੈਂ ਗੈਸ ਘਟਕੂ ਮਜ਼ਦੂਰ ਮਲਾਜ਼ਮ ਹਾਂ ਕਾਂਗਰਸ ਪੰਜਾਬ ਜਿਹੜੀ ਕੇ ਕੇਸੀ ਪਾਰ ਪੰਜਾਬ ਤੇ ਜਿਹੜਾ ਮੈਂ ਨੈਸ਼ਨਲ ਬਲਕ ਆਪਰ ਜਾਇਆ ਤਾ ਪੰਜਾਬ ਪ੍ਰਦੇਸ਼ ਅੱਜ ਬੜਾ ਹੈ ਮੁੱਦਾ ਜਿਹਦੇ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਦਸਰਾ ਚੁਣਾਇਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਪਿਛਲੇ ਦਿਨੀ ਅਖਬਾਰ ਦੇ ਜੋ ਵਿੱਚ ਇੱਕ ਸੋਸ਼ਾ ਛੱਡ ਕੇ ਕਹਿ ਰਹੇ ਸੀ ਕਿ ਅਸੀਂ 4700 ਪਤਾ ਨਹੀਂ ਕਿੰਨੇ ਲੋਕਾਂ ਦਾ 68 ਕਰੋੜ ਦਾ ਅਸੀਂ ਕਰਜ਼ਾ ਜਿਹੜਾ ਸੀ ਅਸੀਂ ਭਾਈ ਦਿੰਦਾ ਉਹ ਮਾਫ ਕਰਤਾ ਅੱਜ ਆਮ ਆਦਮੀ ਪਾਰਟੀ ਨੇ ਤੇ ਉਹਨਾਂ ਦੇ ਮੁੱਖ ਮੰਤਰੀ ਨੇ ਇਹ ਸਾਬਤ ਕਰਤਾ ਕਿ ਜਿਹੜਾ ਇਹ ਮੁੱਖ ਮੰਤਰੀ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਪੂੰਜੀਪਤੀ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ ਇਹ ਇੰਡਸਟਰੀਲਿਸਟ ਲੋਕਾਂ ਦੇ ਹੱਥਾਂ ਵਿੱਚ ਖੇਡ ਰਹੀ ਹੈ ਜਿਹੜਾ ਲੇਬਰ ਐਕਟ ਸੀਗਾ ਪਾਰਟਿਸੂ ਦਾਮ ਦੇ ਵਿੱਚ ਜਿਹੜਾ ਇਹ ਐਕਟ ਬਣਿਆ ਹੋਇਆ ਉਹ ਕਹਦਾ ਤੋਂ ਤੀਰ ਸਟਾਕੋ ਦੇ ਸੀ ਇਧਾ ਨਹੀਂ ਲੰਬੀ ਲੜਾਈ ਲੜਨ ਤੋਂ ਬਾਅਦ 12 ਘੰਟਿਆਂ ਤੋਂ 8 ਘੰਟੇ ਕੰਮ ਕਰਨ ਦਾ ਜਿਹੜਾ ਕਾਨੂੰਨ ਬਣਵਾਇਆ ਸੀ ਜਦ ਭਗਵੰਤ ਸਿੰਘ ਮਾਨ ਨੇ ਕਹਿਤਾ ਕਿ 12 ਘੰਟੇ ਇੱਕ ਮਜ਼ਦੂਰ ਨੂੰ ਕੰਮ ਕਰਨਾ ਪਊਗਾ ਤੇ ਵੱਡੀ ਗੱਲ ਇੱਕ ਹੋਰ ਕਹੀ ਉਹਨਾਂ ਨੇ ਕਿ 20 ਮਜ਼ਦੂਰ ਜਾਨੀ ਕਿ 20 ਮਲਾਜ਼ਮੋ ਜਿੱਤੇ ਵੀ ਕੰਮ ਕਰਦੇ ਆ ਕਿਨੇ ਉਹਨਾਂ ਦਾ ਇੰਡਸਟਰੀ ਲਿਸਟ ਨੂੰ ਜਾਂ ਕਿਸੇ ਵੀ ਉਹਦੇ ਜਿਹੜਾ ਪ੍ਰਿੰਸੀਪਲ ੈਂਪਲਾਇਰ ਹੈਗਾ ਉਹਨੂੰ ਰਿਕਾਰਡ ਰੱਖਣ ਦੀ ਲੋੜ ਨਹੀਂ ਹੈ ਇਸੇ ਤਰ੍ਹਾਂ ਤੇ ਮਜ਼ਦੂਰ ਪਾਈਚਾਰੇ ਦੇ ਨਾਲ ਬੜਾ ਵੱਡਾ ਧੋਖਾ ਹੈ ਤੇ ਇੰਡਸਟਰੀ ਲਿਸਟਾਂ ਦੇ ਹੱਕ ਦੇ ਵਿੱਚ ਖੜਨਦਾ ਇਹ ਜਿਹੜਾ ਕੰਮ ਭਗਵਾਨ ਘਮਾਨ ਨੇ ਕੀਤਾ ਹੈ ਇਹ ਉਹਨਾਂ ਦਾ ਫੈਸਲਾ ਮਜ਼ਦੂਰ ਬਰੋਧੀ ਹੈ ਦਲਤ ਬਰੋਧੀ ਹੈ ਗਰੀਬ ਬਰੋਧੀ ਹੈ ਔਰ ਇਸ ਫੈਸਲੇ ਨੂੰ ਇਹਨਾਂ ਨੂੰ ਤੁਰੰਤ ਵਾਪਸ ਲੈਣਾ ਚਾਹੀਦਾ ਹੈ ਬਡੀ ਗੱਲ ਇਹ ਹੈ ਕਿ ਅਸੀਂ ਤੇ ਮੰਗ ਕਰ ਰਹੇ ਹਾਂ ਕਿ ਬਨਰੇਗਾ ਸਕੀਮ ਨੂੰ ESI ਤੇ EPF ਸਕੀਮ ਦੇ ਤਰ੍ਹਾਂ ਦਾ ਲਾਗੂ ਇੱਥੇ ਲੋੜ ਹੈ ਕਿ EPF ਦੇ ESI ਦੀ ਜਿਹੜੀ ਅੰਦਰ ਹੱਦ ਹੈਗੀ ਹੈ ਉਹ ਲੰਬੇ ਸਮੇਂ ਤੋਂ 21000 ਹੈ ਅਸੀਂ ਤਾਂ ਉਹ ਮੰਗ ਕਰ ਰਹੇ ਹਾਂ ਕਿ ਇਹਨੂੰ ਘੱਟੋ-ਘੱਟ ਵਧਾ ਕੇ 50000 ਕੀਤਾ ਜਾਣਾ ਚਾਹੀਦਾ ਉਸ ਨੂੰ ਕੋਈ ਉਹ ਗੱਲ ਨੂੰ ਕੋਈ ਛੇੜਦਾ ਨਹੀਂ ਤੇ ESI ਤੇ EPF ਦੀ ਜਿਹੜੀ ਹੈ ਅਮਦਨ ਹੱਦ ਹੈ ਉਹ 50000 ਘੱਟੋ-ਘੱਟ ਕੀਤਾ ਜਾਵੇ ਔਰ ਮਜ਼ਦੂਰਾਂ ਦੀ ਜਿਹੜੀ DC ਰੇਟ ਜਾਂ ਲੇਬਰ ਰੇਟ ਜਿਹੜੇ ਹੈਗੇ ਆ ਉਹ ਵਧਾਉਣ ਲਈ 3 ਸਾਲ ਸਰਕਾਰ ਬਣੀ ਨੂੰ 3.5 ਸਾਲ ਹੋਣ ਵਾਲਿਆ ਉਸਨੇ ਕੋਈ ਕੰਮ ਨਹੀਂ ਕੀਤਾ ਅੱਜ ਮਜ਼ਦੂਰਾਂ ਦੇ ਹੱਕਾਂ ਤੇ ਇੱਤਾਂ ਦੇ ਉੱਤੇ ਡਾਕਾ ਮਾਰ ਕੇ ਇਹਨਾਂ ਨੇ ਇੰਡਸਟਰੀ ਰਿਸਟਾਂ ਦੇ ਹੱਕ ਦੇ ਵਿੱਚ ਖੜਨ ਦਾ ਜੋ ਫੈਸਲਾ ਲਿਆ ਅਸੀਂ ਕਾਂਗਰਸ ਪਾਰਟੀ ਦੇ ਮਜ਼ਦੂਰ ਮੁਲਾਜ਼ਮ ਵਿਭਾਗ ਵੱਲੋਂ ਮੈਂ ਇਹਦਾ ਸਖਤ ਵਿਰੋਧ ਕਰਦਾ ਔਰ ਮੁੱਖ ਮੰਤਰੀ ਨੂੰ ਇਹਦਾ ਕਹਿਣੀ ਚਾਹਣਾ ਕਿ ਜੇਕਰ ਤੁਸੀਂ ਇਹ ਫੈਸਲਾ ਤੁਰੰਤ ਵਾਪਸ ਨਹੀਂ ਲਿਆ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਮੁਲਾਜ਼ਮਾਂ ਦਾ ਇੱਕ ਮਜ਼ਦੂਰ ਵਿਭਾਗ ਦੇ ਨੀਕੇਗ ਸਿੰਘ ਭਾਗ ਵੱਲੋਂ ਪੂਰੇ ਪੰਜਾਬ ਦੇ ਸਾਰਾ ਜ਼ਿਲ੍ਹਾ ਹੈੱਡਕੁਆਟਰਾਂ ਦੇ ਨਿੱੱਡੀ ਪਿਛਾਇਲ ਨਾਹੀਂ ਮੰਗਬਦਲ ਦੇਵਾਂਗੇ ਔਰ ਮੰਗਬਦਲ ਦੇਣ ਤੋਂ ਬਾਅਦ ਨਾਲ ਨਾਲ ਅਸੀਂ ਇਹ ਐਜਿਟੇਸ਼ਨ ਜੜੀ ਆ ਸ਼ਰਕਾਂ ਦੇ ਕਰਾਂਗੇ ਔਰ ਇਸ ਗੱਲ ਦਾ ਸਿੱਧਾ ਖੁਲਾਸਾ ਜਾ ਕੇ ਤੁਹਾਡਾ ਜਿਹੜਾ ਲੁਧਿਆਣਾ ਬਾਈ ਇਲੈਕਸ਼ਨ ਹੋ ਰਿਹਾ ਉਸ ਬਾਈ ਇਲੈਕਸ਼ਨ ਦੇ ਵਿੱਚ ਵੀ ਅਸੀਂ ਕਾਂਗਰਸ ਕੇਸ ਕੇ ਕੇਸੀ ਵਿਭਾਗ ਵੱਲੋਂ ਤੇ ਦਲਮਾ ਪੰਚਾਇਤ ਵੱਲੋਂ ਇਹਦਾ ਪ੍ਰਚਾਰ ਕਰਾਂਗੇ ਕਿ ਜਿਹੜੇ ਮਜ਼ਦੂਰਾਂ ਦੇ ਖੂਨ ਦਾ ਪਿਆਸਾ ਹੋਇਆ ਦਾ ਭਗਵਾਨ ਜੀ ਮਾਨ ਮਜ਼ਦੂਰਾਂ ਦੇ ਹੱਕਾਂ ਤੇ ਹਿੱਤਾਂ ਤੇ ਡਾਕਾ ਮਾਰਨ ਲਈ ਭਗਵੰਤ ਮਾਨ ਨੇ ਜੋ ਪਹਿਲ ਕੀਤੀ ਹੈ ਦੇਖੋ ਪਹਿਲਾਂ ਵੀ ਇਹ ਹੋਇਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਇੱਕ ਬੰਦ ਹੈ ਸਭ ਤੋਂ ਪਹਿਲਾਂ ਪੰਜਾਬ ਦੀ ਸਰਕਾਰ ਲਾਗੂ ਕਰਦੀ ਹੈ ਬੜੀ ਮੰਦਭਾਗੀਏ ਇਹ ਘਟਣਾ ਹੈਗੀ ਹੈ ਤੋਂ ਇਸ ਦਾ ਅਸੀਂ ਸਖਤ ਵਿਰੋਧ ਕਰਦੇ ਆਂ ਔਰ ਇਹ ਮੰਗ ਕਰਦੇ ਆਂ ਕਿ ਤਰ੍ਹਾਂ ਜਿਹੜਾ ਇਹ ਫੈਸਲਾ ਪੰਜਾਬ ਸਰਕਾਰ ਨੇ ਭਗਵੰਤ ਮਾਨ ਨੇ ਮਜ਼ਦੂਰਾਂ ਦੇ ਖਿਲਾਫ ਲਿਆ ਹੈ ਇਹਨੂੰ ਵਾਪਸ ਲਿਆ ਜਾਵੇ ਈਐਸਆਈ ਤੇ ਈਪੀਐਫ ਦੀ ਜਿਹੜੀ ਅੰਤੜ ਹੱਦ ਹੈਗੀ ਹੈ ਉਹਨੂੰ ਵਧਾ ਕੇ 50000 ਤੋਂ ਜਿਹੜਾ ਹੈ ਕੀਤਾ ਜਾਵੇ ਔਰ ਨਾਲ ਹੀ ਮਨਰੇਗਾ ਦੀ ਸਕੀਮ ਹੈਗੀ ਹੈ ਮਨਰੇਗਾ ਸਕੀਮ ਨੂੰ ਐਸਆਈ ਤੇ ইপিএফ ਜਿਹੜੀ ਸਕੀਮ ਆ ਉਹਦੇ ਤੱਕ ਲਿਆਂਦਾ ਜਾਣਾ ਚਾਹੀਦਾ ਹੈ ਔਰ ਤੁਰੰਤ ਪੰਜਾਬ ਸਰਕਾਰ ਆਪਣੇ ਇਸ ਫੈਸਲੇ ਨੂੰ ਵਾਪਸ ਲੈਣ ਲਈ ਕਦਮ ਉਠਾਵੇ ਨਹੀਂ ਤੇ ਮਜ਼ਦੂਰਾਂ ਵੱਲੋਂ ਦਰਦਾਂ ਵੱਲੋਂ ਗੀਂਦਾਂ ਵੱਲੋਂ ਪੰਜਾਬ ਸਰਕਾਰ ਦੇ ਹੋਣ ਵਾਲੇ ਵਿਰੋਧ ਦਾ ਇਹ ਸਾਹਮਣਾ ਕਰਨ ਲਈ ਤਿਆਰ ਰਹੇ ਤੁਸੀਂ ਇਹ ਦੱਸੋ ਕਿ ਕਿ ਨਹੀਂ ਜੀ ਉਹ 12 ਘੰਟੇ ਕੰਮ ਲੈ ਸਕਦੇ ਆ ਇਹ ਤੁਸੀਂ ਸਿੱਧਾ ਕਰੋ ਅਖਬਾਰ ਦੇ ਵਿੱਚ ਵੀ ਕਿਦ ਕਰੀਆ ਲਿਖਿਆ ਹੈ ਕਿ 12 ਘੰਟੇ ਕੰਮ ਲੈਣ ਦੀ ਆਜ਼ਾਦੀ ਦਿੱਤੀ ਗਈ ਮਤਲਬ ਕੰਮ ਕਰਨ ਦੀ ਲੈਣ ਦੀ ਇਜਾਜ਼ਤੀ ਕਿ ਜਦੋਂ 8 ਗਣ ਕਹਾ ਕਰਨ ਜਾਰੀ ਗੜੀ ਬੰਨੀ ਆਉਗੀ ਜਿਹੜੀ ਦਿਹਾੜੀ ਚੱਲਦੀ ਹੈ 384 ਰੁਪਏ ਕਿੰਨੀ ਹੈ ਉਹ ਦਿਹਾੜੀ ਉਹੀ ਮਿਲਦੀ ਹੈ 500 ਰੁਪਏ ਅਗਰਦਬਾਦ ਪ੍ਰਾਈਵੇਟ ਖੇਤਰਾਂ ਦੇ ਵਿੱਚ ਜਾਂ ਤਾਂ ਇਹ ਹੁੰਦਾ ਕਿ ਬਈ ਆ 1000 ਰੁਪਏ ਅਸੀਂ ਦਿਹਾੜੀ ਕਰਤੀ ਤੇ 1000 ਰੁਪਏ ਦਿਹਾੜੀ ਕਰਤੀ ਅਸੀਂ ਤੇ ਨਾਲ ਅਸੀਂ ਜਿਹੜਾ ਉਹਨਾਂ ਦੇ ਆਮਦਨ ਹੱਥ ਹੈਗੀ ਹੈ ਉਹਨੂੰ ਅਸੀਂ ਵਧਾ ਕੇ 50000 ਈਐਸਆਈਪੀ ਪੀਐਫ ਨੂੰ ਕਰਤਾ ਅਸੀਂ ਮਜ਼ਦੂਰਾਂ ਵਾਸਤੇ ਪੈਨਸ਼ਨ ਸਕੀਮ ਲਾਗੂ ਕਰਤੀ ਅਸੀਂ ਮਜ਼ਦੂਰਾਂ ਵਾਸਤੇ ਜਿਆਦਾ ਇਹ ਕਰਦਾ ਹੁਣ ਉਹ ਕਹਿੰਦੇ ਪੰਡਤ ਕਹਿੰਦੇ ਹੁਣ ਵੇਖੋ ਇਹ ਗੱਲ ਇਹਨਾਂ ਹੋਰਾਂ ਨੂੰ ਕੋਈ ਐ ਕਿ 12 ਘੰਟੇ ਕੰਮ ਲੈਣ ਦੀ ਆਜ਼ਾਦ ਦਿੱਤੀ ਜਾਂਦੀ ਹੈ ਨਾ ਕਹਿੰਦਾ ਕਿ ਮੁੱਖ ਮੰਤਰੀ ਕਹਿੰਦਾ ਬਈ ਤੈ ਜੇ 12 ਘੰਟੇ ਤੋਂ 1 ਘੰਟਾ ਵੱਧ ਕੰਮ ਕਰੂਗਾ ਤਾਂ ਉਹਨੂੰ ਦੁੱਗਣੇ ਪੈਸੇ ਮਿਲਣਗੇ ਉਹ ਨੂੰ ਮ ਪੁੱਛਣਾ ਚਾਹ ਰਾਂ ਕਿ ਸਵੇਰੇ 8 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਕਿਹੜਾ ਬੰਦਾ ਉਦੋਂ ਬੰਦ ਕਿਹੜਾ ਬੰਦਾ ਕੰਮ ਕਰੂਗਾ ਮਤਲਬ ਕਿੰਨਾ ਗੱਦੀ ਮੁਕਮਾਂ ਮਜ਼ਦੂਰਾਂ ਦੇ ਨਾਲ ਧੋਖਾ ਮਜ਼ਦੂਰਾਂ ਨੂੰ ਪਿੱਛੇ ਬੁਝਰਾ ਫਤਮਾਨਤਮਾਨ ਜਿਹੜਾ ਉਹ ਮਾਰ ਰਿਹਾ ਕੇਜਰੀਵਾਦ ਦੇ ਇਸ਼ਾਰੇ ਕਿਉਂਕਿ ਇਸ ਜਿਹੜੀ ਇੰਡਸਟਰੀ ਲਿਸਟ ਦਾ ਕਬਜ਼ਾ ਹੈ ਸਰਕਾਰ ਐਸੋ ਜਿਹੜੇ ਰਿਮੋਟ ਕੰਟਰੋਲ ਨਾਲ ਕੇਜਰੀਵਾਲ ਸਾਹਿਬ ਚਲਾ ਰਹੇ ਹੈ। ਤੋਂ ਕੇਜਰੀਵਾਲ ਸਾਹਿਬ ਇੰਡਸਟਰੀ ਲਿਸਟਾਂ ਦੇ ਬੰਦੇ ਹੈਗੇ। ਇਹ ਉਹ ਇੰਡਸਟਰੀ ਲਿਸਟਾਂ ਨੂੰ ਫਾਇਦਾ ਦੇਣ ਵਾਸਤੇ ਮਜ਼ਦੂਰਾਂ ਦੇ ਜਿਹੜੇ ਹੈ ਗਲ ਘੋਟਣ ਦਾ ਕੰਮ ਪੰਜਾਬ ਸਰਕਾਰ ਕਰਦੀ ਹੈ। ਇਹ ਪਰਨਾਮੀ ਰਿਚ ਜਿਹੜੀ ਤੁਹਾਡੇ ਧਿਆਨ ਚ ਦੇ ਆ ਰਹੀ ਹੈ ਉਹ ਇਹ ਹੈ ਕਿ ਵੀ ਮੀਂਹ ਵੀ ਜੂਰ ਰਕੀ ਬਾਅਦ ਕੋਈ ਨਿਖਰਤ ਜੇ ਖੂਆ। ਮੈਂ ਉਹੀ ਗੱਲ ਕਹਿੰਦਾ ਮੈਂ ਪਹਿਲਾਂ ਇਹ ਗੱਲ ਬਿਨਾ ਮੈਂ ਉਹੀ ਗੱਲ ਕੈਟਲੋਂ ਮੈਂ ਉਹੀ ਗੱਲ ਮੈਂ ਪਹਿਲੇ ਤੋਂ ਜਾਣਦੇ ਲੋਕਾਂ ਇਹ ਕਰ ਕੇ ਕਿਹ ਦੁਕਾਨ ਤੇ ਭੰਤ ਮਾਨ ਨੇ ਜਿਹੜਾ ਸਭ ਤੋਂ ਵੱਡਾ ਧੋਖਾ ਦਿੱਤਾ ਮਜ਼ਦੂਰਾਂ ਨਾਲ ਉਹ ਹੀ ਕੀਤਾ ਹੈ ਕਿ ਵੀ ਮਜ਼ਦੂਰ ਜਿਹੜੇ ਰੱਖਣ ਵਾਲਾ ਵਿਅਕਤੀ ਕੋਈ ਰਿਕਾਰਡ ਨਹੀਂ ਰੱਖੂਗਾ ਮਤਲਬ ਇਹਦਾ ਮਤਲਬ ਕੋਈ ਮਜ਼ਦੂਰ ਤੋਂ ਕੰਮ ਲੈ ਲਊਗਾ ਕੱਚੇ ਮਜ਼ਦੂਰ ਨੂੰ ਕੰਮ ਲੈ ਲਊਗਾ ਉਹ ਕਿਤੇ ਦਰਖਾਸਤ ਹੀ ਨਹੀਂ ਦੇ ਪਾਊਗਾ ਕਿ ਮੈਂ ਉੱਥੇ ਕੰਮ ਕੀਤਾ ਜਿੱਦੋਂ ਉਹਨੂੰ ਕੋਲ ਰਿਕਾਰਡ ਹੀ ਨਹੀਂ ਮਤਲਬ ਮਜ਼ਦੂਰ ਦਾ ਰਿਕਾਰਡ ਲਖਣ ਦੀ ਕੋਈ ਲੋੜ ਨਹੀਂ ਤੁਹਾਨੂੰ ਮੰਤਾਨ ਖੇਦਾ ਮੈਂ ਤਾਂ ਹੈਰਾਨ ਐ ਇਸ ਗੱਲ ਤੇ ਜਿਉਂ 20 ਮਜ਼ਦੂਰ ਕੰਮ ਕਰਦੇ ਕਿਸੇ ਇੰਡਸਟਰੀ ਚ ਕਿਸੇ ਫੈਕਟਰੀ ਚ ਖੁਦਾਨਾ ਖਾਸ ਤਾ ਕੋਈ ਐਕਸੀਡੈਂਟ ਹੋ ਜਾਂਦਾ ਹੈ ਖੁਦਾਨਾ ਖਾਸ ਤਾ ਕੋਈ ਗੱਲ ਹੋ ਜਾਂਦੀ ਹੈ ਤਾਂ ਉਹ ਮਜ਼ਦੂਰਾਂ ਦਾ ਕੌਣ ਬਾਲੀਬਾਰ ਸਭਈ ਤੂੰ ਹੀ ਕਿੱਥੇ ਮੈਂ ਜਿਕਰ ਕਰਨਾ ਚਾਹੂੰਗਾ ਰਾਮਲਾਸ ਪਾਸਵਾਨ ਡੀਪੀਐਸਯੂ ਦੀ ਸਰ ਉਹ ਸੈਕਟਰ ਦੇ ਵਿੱਚ ਉਹਨਾਂ ਨੇ ਕੀਤਾ ਸੀ ਕਿ ਕੋਈ ਵੀ ਬੰਦਾ ਇੱਕ ਤੋਂ ਵੱਧ ਸਿੰਗਲ ਬੰਦਾ ਕੰਮ ਕਰਦਾ ਹੋਵੇ ਦੋ ਬੰਦੇ ਕੰਮ ਕਰਦੇ ਹੋਣ ਉਹ ਹਫਤਾ ਕੰਮ ਕੀਤਾ ਹੋਵੇ ਵੀ ਨਾ ਕੰਮ ਕੀਤਾ ਹੋਵੇ ਉਹਦਾ ਪੂਰਾ ਰਿਕਾਰਡ ਉਸ ਕੰਪਨੀ ਨੂੰ ਰੱਖਣਾ ਪਊਗਾ ਉਹਦਾ ESIC ਤੇ EPF ਰਿਕਾਰਡ ਨੂੰ ਪੂਰਾ ਰੱਖਣਾ ਪਊਗਾ ਉਹਦਾ ਕਾਰਨ ਹੀ ਸੀਗਾ ਕਿ ਬਈ ESIC ਦੀ ਥਾਤ ਹੁੰਦਾ ਹੈ ਕਿ ਜੇ ਐਕਸੀਡੈਂਟ ਹੁੰਦਾ ਹੈ 2 ਲੱਖ ਰੁਪਈਆ ਮਿਲਦਾ ਹੈ ਮੌਤ ਹੁੰਦੀ ਹੈ ਤਾਂ ਉਹ 4 ਲੱਖ ਰੁਪਈਆ ਮਿਲਦਾ ਹੈ ਉਹ ਭਾਵੇਂ ਹੁਣ ਕਰਨ ਦੀ ਲੋੜ ਨਹੀਂ ਸੀਗੀ ਕਰਨ ਦੀ ਲੋੜ ਤਾਂ ਇਹ ਹੈ ਕਿ ਭਾਈ ਜੀ ਕਿਸੇ ਮਜ਼ਦੂਰ ਦੀ ਖਦਾਨਾ ਖਾਸ ਦਾ ਕਿਸੇ ਐਕਸੀਡੈਂਟ ਚ ਮੌਤ ਹੋ ਜਾਂਦੀ ਹੈ ਉਹਨੂੰ ਘੱਟੋ-ਘੱਟ 20 ਲੱਖ ਰੁਪਏ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਹੈ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ ਉਹਦਾ ਫ੍ਰੀ ਇਲਾਜ ਤੇ ਉਹਨੂੰ ਘੱਟੋ-ਘੱਟ 10 ਲੱਖ ਰੁਪਏ ਪਰਿਵਾਰ ਨੂੰ ਦੇਣ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ ਸੀ ਪਰ ਕਿਤੇ ਇਹ ਕੰਮ ਕਰਨ ਦੀ ਬਜਾਏ ਉਹਨਾਂ ਨੇ ਇੰਡਸਟਰੀ ਵਾਲਿਆਂ ਦੇ ਹੱਕਾਂ ਦੀ ਗੋਣ ਨੂੰ ਸੁਰੱਖਿਅਤ ਕਰਦਿਆਂ ਹੋਇਆ ਮਜ਼ਦੂਰਾਂ ਦਾ ਘੜਾ ਘੁੱਟਣਾ ਮਜ਼ਦੂਰਾਂ ਦੇ ਪਰਿਵਾਰਾਂ ਦਾ ਘੜਾ ਘੁੱਟਣ ਦਾ ਕੰਮ ਜਿਹੜਾ ਭਗਵਾਨ ਸਾਹਿਬ ਤੁਸੀਂ ਕੀਤਾ ਹੈ ਇਹਦਾ ਜਵਾਬ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਦੇਣਾ ਹੈ